ਪਤੀ ਪਤਨੀ ਦਾ ਰਿਸ਼ਤਾ ਪਵਿੱਤਰ ਰਿਸ਼ਤਾ ਮੰਨਿਆ ਜਾਂਦਾ ਹੈ, ਪਰ ਸਮਾਣਾ ਦੇ ਪਿੰਡ ਕੁਲਾਰਾਂ ਦੇ ਵਿੱਚ ਇੱਕ ਪਤਨੀ ਨੇ ਅਜਿਹਾ ਰੂਪ ਧਾਰਨ ਕੀਤਾ ਕਿ ਆਪਣੇ ਪਤੀ ਨੂੰ ਜਾਨੋਂ ਮੁਕਾ ਦਿੱਤਾ। ਦੱਸਦੀ ਹੈ ਕਿ ਇਹਨਾਂ ਦੇ ਆਪਸ ਵਿੱਚ ਪਹਿਲਾਂ ਵੀ ਕਈ ਵਾਰ ਲੜਾਈ ਝਗੜੇ ਹੋ ਚੁੱਕੇ ਨੇ ਅਤੇ ਪਤਨੀ ਦੇ ਪਹਿਲਾਂ ਵੀ ਤਿੰਨ ਵਿਆਹ ਹੋ ਚੁੱਕੇ ਨੇ ਤੇ ਆਤਮਾ ਸਿੰਘ ਦੇ ਨਾਲ ਇਸ ਦਾ ਚੌਥਾ ਵਿਆਹ ਹੋਇਆ ਸੀ। ਅਕਸਰ ਹੀ ਘਰ ਦੇ ਵਿੱਚ ਕਲੇਸ਼ ਕਰਦੀ ਸੀ ਤੇ ਪਹਿਲਾਂ ਵੀ ਕਈ ਵਾਰ ਇਹ ਆਪਣੇ ਪਤੀ ਆਤਮਾ ਸਿੰਘ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕਰ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਉਦੋਂ ਹੱਦ ਹੋ ਗਈ ਜਦੋਂ ਇਸ ਨੇ ਆਪਣੇ ਪਤੀ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਹੈ। ਇਹ ਇਲਜ਼ਾਮ ਪੀੜਤ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ। ਦੱਸਿਆ ਜਾ ਰਿਹਾ ਕਿ ਇਸ ਮਹਿਲਾ ਦੇ ਵੱਲੋਂ ਚੋਰੀ ਚੋਰੀ ਐਂਬੂਲੈਂਸ ਬੁਲਾਈ ਗਈ ਤੇ ਐਂਬੂਲੈਂਸ ਨੂੰ ਬਾਹਰ ਸੜਕ ਤੇ ਹੀ ਖਿਲਾਰ ਦਿੱਤਾ ਹੈ ਅਤੇ ਅੰਦਰ ਜਦੋਂ ਡੈੱਡ ਬੋਡੀ ਚੱਕਣ ਵਾਸਤੇ ਆਏ ਤਾਂ ਇਸ ਮ੍ਰਿਤਕ ਦੀ ਮਾਂ ਨੇ ਖੜਕਾ ਸੁਣਿਆ, ਤਾਂ ਜਦੋਂ ਉਸਨੇ ਖੜ ਕੇ ਦੇਖਿਆ ਤਾਂ ਰੌਲਾ ਪਾਉਣ ਤੋਂ ਬਾਅਦ ਉੱਥੇ ਸਾਰੇ ਮੁਹੱਲੇ ਵਾਲੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਪੁਲਿਸ ਨੂੰ ਸੱਦਿਆ ਗਿਆ ਤੇ ਪੁਲਿਸ ਆਈ ਤੇ ਇਸ ਮ੍ਰਿਤਕ ਦੀ ਡੈੱਡ ਬੋਡੀ ਨਾਲ ਲੈ ਕੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਦੇ ਚਾਚੇ ਤੇ ਉਸਦੇ ਪਿਤਾ ਨੇ ਇਸ ਮਾਮਲੇ ਨੂੰ ਲੈ ਕੇ ਵੱਡੇ ਖੁਲਾਸੇ ਕੀਤੇ ਕਿ ਪਹਿਲਾਂ ਵੀ ਇਹ ਆਤਮਾ ਸਿੰਘ ਦੇ ਨਾਲ ਬਹੁਤ ਵਾਰ ਕੁੱਟਮਾਰ ਕਰ ਚੁੱਕੀ ਹੈ, ਜਿਸ ਦੇ ਚੱਲਦੇ ਹੁਣ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ।
ਵਿਆਹ ਵੂ ਹੋਏ ਪਹਿਲਾਂ ਇਸ ਦੇ?
ਹਾਂਜੀ, ਇਸ ਦੇ ਤਿੰਨ ਵਿਆਹ ਨੇ, ਤਿੰਨੇ ਆਧਾਰ ਕਾਰਡ ਇਹਦੇ ਕੋਲੇ ਇਸ ਟਾਈਮ ਹੈਗੇ ਨੇ ਤੇ ਤਿੰਨੇ ਹੀ ਇਹ ਖਤਮ ਕਰੇ ਨੇ, ਤਿੰਨੇ ਕੋਈ ਮਤਲਬ ਇਹ ਤੇ ਕਾਰਵਾਈ ਨਹੀਂ ਹੋਈ।
ਕਿੱਥੇ ਕਿੱਥੇ? ਹੂੰ ਕੀ ਹੋਇਆ ਤੇ ਪਹਿਲੇ ਵਾਲਾ ਚੌਥੀ ਥਾਂ ਪਹਿਲਾਂ ਮਰ ਗਏ ਤਿੰਨੋਂ?
ਹਾਂਜੀ, ਤਿੰਨੋਂ ਖਤਮ ਹੋ ਗਏ, ਪਰ ਸਾਡਾ ਵੀ ਮੁੰਡਾ ਮਾਰਿਆ ਗਿਆ।
ਹੂੰ
ਸਾਡੀ ਦਰਖਾਸਤ ਆ ਜੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਲਣਾ ਚਾਹੀਦਾ ਜੀ। ਬਹੁਤ ਧੰਨਵਾਦ ਜੀ।
ਨਾਮ ਤੁਹਾਡਾ?
ਮੇਰਾ ਨਾਮ ਜੀ ਤਰਸੇਮ ਸਿੰਘ ਆ ਜੀ।
ਤੁਹਾਡੇ ਭਾਈ ਦਾ ਨਾਮ ਕੀ ਸੀ?
ਮੇਰੇ ਭਰਾ ਦਾ ਨਾਮ, ਮੇਰਾ ਭਤੀਜਾ ਲੱਗਦਾ ਸੀ ਜੀ।
ਭਤੀਜਾ ਲੱਗਦਾ ਹੈ।
ਹਾਂਜੀ, ਉਹਦਾ ਨਾਮ ਆਤਮਾ ਸਿੰਘ ਸੀ।
ਹਾਂ, ਕੀ ਹੋਇਆ ਕੱਲ ਰਾਤ?
ਕੱਲ੍ਹ ਰਾਤ ਤਾਂ ਵੀਰ ਜੀ ਇਹ ਗੱਲ ਹੋਈ ਹੈਗੀ, ਉਹ ਉਹਦਾ ਨਿਮੇੜਾ ਹੋਣ ਵਾਲਾ ਸੀਗਾ।
ਹੂੰ
ਪੰਚਾਇਤ ਕੋਲੇ ਅਸੀਂ ਬੰਦਿਆਂ ਕੋਲੇ ਗਏ ਤੇ ਮੈਂ ਤੇ ਮੇਰੇ ਤਾਏ ਦਾ ਮੁੰਡਾ ਹੰਸਰਾਜ, ਉਹ ਜਿਹੜਾ ਮੁੰਡਾ ਆਤਮਾ ਸਿੰਘ ਸੀ ਉਹ ਕਹਿੰਦਾ ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਤਕਰੀਬਨ ਕਈ ਵਾਰ ਹਿੱਲੇ ਹੋ ਗਏ ਸੀਗੇ।
ਹੂੰ ਹੂੰ ਹੂੰ
ਪਹਿਲਾਂ ਉਹਦੇ ਸਿਰ ਦੇ ਵਿੱਚ ਵੀ ਮਾਰਿਆ ਗਿਆ ਰਾੜ ਇਹਨੇ ਘਰ ਵਾਲੀ ਨੇ, ਜਿਹੜੀ ਉਹਦੇ ਘਰ ਵਾਲੀ ਰਾਣੀ ਕੌਰ ਆ, ਤੇ ਉਹਦੇ ਟਾਂਕੇ ਲੱਗੇ ਹੋਏ ਨੇ, ਉਹਦੀਆਂ ਤਸਵੀਰਾਂ ਪਈਆਂ ਨੇ ਸਾਡੇ ਕੋਲੇ, ਵੀਡੀਓ ਪਈ ਆ, ਅਸੀਂ ਉਹ ਦਿਖਾਵਾਂਗੇ, ਇਹਦੇ ਨਾਲ ਆ ਦਿਓ ਤੁਸੀਂ।
ਇਹਨੇ ਇਹਨੇ ਘਰ ਵਾਲੀ ਨੇ? ਹੂੰ ਇਹ ਕਿਉਂ ਮਾਰਦੀ ਸੀ ਇਹਨੂੰ?
ਮਾਰਦੀ ਤਾਂ ਇਹ ਸੀਗੀ ਜੀ ਬਿਨਾਂ ਮਤਲਬ ਤੋਂ, ਕਈ ਵਾਰੀ ਕਹਿ ਦਿੰਦੀ ਹਾਂ ਮੈਨੂੰ ਖਰਚਾ ਘੱਟ ਦਿੱਤਾ ਤੇ ਉਹ ਖਰਚਾ ਵੀ ਦਿੰਦਾ, ਮੋਟਰ ਲਵਾਈ, ਭੱਠੇ ਤੋਂ ਪੈਸੇ ਫੜ ਲਏ। ਜਦੋਂ ਇੱਕ ਵਾਰੀ ਉਹਨੇ ਲੱਖ ਰੁਪਈਆ ਫੜੇ ਲਿਆ ਕਿਤੋਂ ਤੇ ਹੁਣ ਉਹ ਪੈਸੇ ਦੁਬਾਰਾ ਤਾਂ ਦੇਣੇ ਨਹੀਂ ਉਹਨੇ, ਉਹ ਕਹਿੰਦਾ ਪਹਿਲਾਂ ਹੀ ਪੈਸੇ ਪੂਰੇ ਕਰੋ ਤੇ ਦੁਬਾਰਾ ਜੀ ਉਸ ਤੋਂ ਬਾਅਦ ਉਹ ਕਹਿੰਦੀ ਖਰਚਾ ਲਿਆ, ਉਹਦੇ ਪਿੱਛੇ ਲੜਾਈ।
ਹੂੰ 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 ਉਹ ਤਾਂ ਕਹੂਗਾ। ਕੰਮ ਕੀ ਕਰਦਾ ਸੀ ਆਤਮਾ? ਕੰਮ ਕੀ ਕਰਦਾ ਸੀ?
ਉਹ ਟਰੈਕਟਰ ਚਲਾਉਂਦਾ ਜੀ ਭੱਠੇ ਤੇ, ਮਜ਼ਦੂਰੀ ਕਰਦਾ ਸੀਗਾ।
ਭੱਠੇ ਦੇ ਕੰਮ।
ਇਹ ਵੀ ਕੁਝ ਕੰਮ ਕਰਦੀ ਸੀ?
ਹਾਂਜੀ, ਇਹ ਰਿਕਸ਼ਾ ਚਲਾਉਂਦੀ ਹੈ ਜੀ, ਆਟੋ ਜਿਹੜਾ ਲਾਈਟ ਵਾਲਾ ਹੁੰਦਾ ਉਹ ਚਲਾਉਂਦੀ ਹੈ ਜੀ ਇਹ।
ਇਹ ਰਿਕਸ਼ਾ ਸਮਾਨ। ਹੂੰ। ਰਾਤ ਕੀ ਹੋਇਆ ਫਿਰ?
ਰਾਤ ਆ ਜੀ ਬਸ ਤਕਰੀਬਨ ਬਾਰਾਂ ਕੁ ਦਾ ਟਾਈਮ ਸੀ ਜੀ, ਅੰਦਾਜ਼ਾ ਫਿਰ ਮੇਰੇ ਦੇਖੀ ਨਹੀਂ ਘੜੀ, ਤੇ ਬਾਰਾਂ ਕੁ ਵਜੇ ਇਹਨੇ ਜਦੋਂ ਮੁੰਡਾ ਦਾ ਵੇਲੇ ਪਹਿਲੀ ਮੁੱਕ ਗਿਆ ਤੇ ਉਸ ਤੋਂ ਬਾਅਦ ਤੇ ਇਹਨਾਂ ਦੇ ਮਤਲਬ ਘਰੇ ਜਦੋਂ ਕਿਤੇ ਉਹ ਆਪਣੀ ਵੈਨ ਨਹੀਂ ਹੁੰਦੀ ਜਿਹੜੀ ਹਸਪਤਾਲ ਦੇ ਵਿੱਚ ਹੁੰਦੀ ਹੈ, ਮੈਟਰੋ ਐਂਬੂਲੈਂਸ, ਤੇ ਉਹ ਮੰਗਾ ਲਈ ਇਹਨੇ।
ਹੂੰ। ਐਂਬੂਲੈਂਸ। ਹਾਂ।
ਉਹ ਮੰਗਾ ਕੇ ਅੱਗੇ ਤਾਂ ਮਤਲਬ ਪਹਿਲਾਂ ਇੱਕ ਦੋ ਵਾਰੀ ਇਹ ਆਪੇ ਪਖੰਡ ਜਿਹਾ ਕਰਨ ਲੱਗੀ, ਬਾਹਰ ਚ ਮੰਗਾਉਂਦੀ ਸੀ, ਪਰ ਕੱਲ੍ਹ ਇਹਨੇ ਸੜਕ ਤੇ ਹੀ ਖਿਲਾਰਤੀ
ਹੂੰ।
ਤੇ ਉੱਥੇ ਜਾਣੀ ਕਿ ਜਿਹੜੀ ਦੇ ਵਿੱਚ ਬੰਦੇ ਨੂੰ ਪਾ ਕੇ ਲੈ ਕੇ ਆਉਂਦੇ ਨੇ, ਹਾਂਜੀ ਟੀਚਰ, ਤੇ ਉਹ ਮਤਲਬ ਬਾਹਰ ਚ ਲੈ ਆਏ।
ਤੇ ਚਲ।
ਜਦੋਂ ਉਹਦਾ ਖੜਕਾ ਆਉਣ ਲੱਗਿਆ ਤਾਂ ਆਤਮੇ ਦੀ ਮੰਮੀ ਨੂੰ ਕਿਤੇ ਖੜਕਾ ਸੁਣ ਗਿਆ।
ਹੂੰ।
ਉਹ ਆਤਮੇ ਦੇ ਡੈਡੀ ਨੂੰ ਆਖਣ ਲੱਗੀ, ਕਹਿੰਦੀ ਦੇਖ ਤਾਂ ਲੈ ਬਾਹਰ ਖੜਕਾ ਕਾਹਦਾ ਹੋ ਰਿਹਾ।
ਹੂੰ।
ਜਦ ਦੇਖਿਆ ਵੀ ਐਂਬੂਲੈਂਸ ਦਾ ਕਿਤੇ ਕਿਉਂ ਕਿਉਂ ਕਰ ਰਹੀ ਹੈ, ਉਹਦੀ ਆਵਾਜ਼ ਵੀ ਆ ਗਈ, ਉਹ ਵੀ ਉਹਨੂੰ ਮੰਜੇ ਤੇ ਪਾ ਕੇ ਲਿਜਾਣ ਲੱਗੇ।
ਹੂੰ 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 ਹੂੰ।
ਕਹਿੰਦੀ ਜਿਹੜਾ ਕੰਮ ਨਹੀਂ ਡ- ਆਪਾਂ ਡਰਦੇ ਸੀ ਹੋਣਾ ਸੀ ਉਹ ਹੋ ਗਿਆ। ਪਰ ਜਦੋਂ ਜਾ ਕੇ ਉਹਦੇ ਡੈਡੀ ਨੇ ਅੰਦਰ ਦੇਖਿਆ ਤਾਂ ਮੁੰਡਾ ਉਸ ਟਾਈਮ ਡੈੱਡ ਪਿਆ ਸੀਗਾ। ਉਸ ਹਾਂਜੀ, ਨਹੀਂ ਜੀ, ਬਿਲਕੁਲ ਖਤਮ ਸੀਗਾ ਮੁੰਡਾ।
ਬੇਹੋਸ਼ ਥਾ? ਅੱਛਾ, ਖਤਮ ਹੋ ਗਿਆ ਥਾ।
ਤੇ ਉਸ ਤੋਂ ਬਾਅਦ ਜੀ,
ਤੁਹਾਨੂੰ ਲੱਗਿਆ ਇਹ ਵੀ ਨੇ ਮਾਰਿਆ ਕੀ ਇਸਨੇ ਮਾਰਿਆ?
ਹਾਂਜੀ, ਮਤਲਬ ਇਹਦੇ ਵਿੱਚ ਜੇ ਉਹਨੇ ਨਾ ਮਾਰਿਆ ਹੁੰਦਾ, ਜਦੋਂ ਮੁੰਡਾ ਤੜਫਦੇ ਇੱਕੋ ਲਖਤ ਬੰਦੇ ਦੀ ਜਾਨ ਨਹੀਂ ਨਿਕਲਦੀ। ਤੇ ਜੇ ਉਹ ਜਦੋਂ ਤੜਫਦਾ ਜੀ ਕਿਸੇ ਗੁਆਂਢੀ ਨੂੰ ਕਹਿੰਦੀ ਭਾਈ ਉਹ ਸੀਰੀਅਸ ਆ ਕੇਸ ਆ, ਵੀ ਆਓ ਜ਼ਿਆਦਾ ਬਿਮਾਰ ਆ, ਉਹ ਤੜਫ ਰਿਹਾ, ਆਪਾਂ ਹਸਪੀਟਲ ਲੈ ਕੇ ਚੱਲੀਏ, ਵੀ ਕਿਸੇ ਨੂੰ ਤਾਂ ਕਹਿੰਦੀ, ਕਿਸੇ ਦੀ ਤਾਂ ਮਦਦ ਲੈਂਦੀ, ਇੰਨੇ ਘਰ ਸੀ ਕਿਸੇ ਨੂੰ ਜਗਾਉਂਦੀ। ਪਰ ਜਾਣੀ ਕਿ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹੈਗੇ ਨਾ।
ਕਿਸ ਤਰ੍ਹਾਂ ਮਾਰਿਆ, ਤੁਹਾਨੂੰ ਕਿਵੇਂ ਲੱਗਦਾ ਕੀ ਮਾਰਿਆ ਇਸਨੇ?
ਦੇਖੋ ਜੀ, ਇਹ ਲੱਗਦਾ ਵੀ ਮਤਲਬ ਕਿ ਹੁਣ ਇਹ ਤਾਂ ਰੱਬ ਹੀ ਜਾਣਦਾ ਜੀ, ਸਿਰਹਾਣੇ ਨਾਲ ਵੀ ਉਹਦਾ ਗਲਾ ਘੁੱਟ ਕੇ ਵੀ ਮਾਰ ਸਕਦੇ ਆ।
ਕੋਈ ਨਿਸ਼ਾਨ ਥੇ?
ਕੋਈ ਨਿਸ਼ਾਨ ਨਹੀਂ ਸੀ ਜੀ। ਮਤਲਬ ਜਦੋਂ ਸਿਰਹਾਣੇ ਨਾਲ ਮੂੰਹ ਤੇ ਉੱਤੇ ਦੱਬ ਕੇ ਵੀ ਬੱਚਾ ਮਾਰਿਆ ਜਾ ਸਕਦਾ ਜੀ ਉਹ, ਕਿਉਂਕਿ ਉਹਦੇ ਨਾਲ ਬਣੀ ਅਣਬਣ ਸੀ ਪਹਿਲਾਂ ਤੋਂ, ਤਵਿਆਂ ਨਾਲ ਵੀ ਕੁੱਟਿਆ ਉਹ, ਤੇ ਉਹਦੀ ਨਾਲ ਤਸਵੀਰ ਲਾਵਾਂਗੇ, ਖੂਨ ਦੇ ਨਾਲ ਲਿਪ ਹੋਇਆ ਜੀ ਉਹ ਬਿਲਕੁਲ।
ਅੱਜ ਕੀ ਨਾਮ ਹੈ ਤੁਹਾਡਾ?
ਹੰਸਾ ਸਿੰਘ ਹੈ ਜੀ।
ਹੈ ਜੀ?
ਹੰਸਾ ਸਿੰਘ ਹੈ ਜੀ।
ਹਾਂ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਕਲਾਰਾਂ ਜੀ।
ਹਾਂ, ਕੀ ਗੱਲ ਹੋਈ ਹੈ ਤੁਹਾਡੇ ਬੱਚੇ ਨਾਲ?
ਸ-
ਕੀ ਤੁਸੀਂ ਕਹਿੰਦੇ ਹੋ, ਕੀ ਬਿਆਨ ਲਿਖਾਇਆ ਤੁਹਾਨੇ?
ਮਾਰਿਆ ਜੀ ਇਹਨੇ। ਉਹ ਜਿਹੜੀ ਉਹਦੇ ਘਰ ਵਾਲੀ ਸੀ,
ਕੀ ਕੌਣ? ਕੀ ਨਾਮ ਹੈ ਉਹਦਾ?
ਰਾਣੀ ਕੌਰ ਜੀ।
ਅੱਛਾ, ਕੀ ਕਾਰਨ ਹੋਇਆ ਜਿਹੜਾ ਤੁਸੀਂ ਕਹਿੰਦੇ ਹੋ ਵੀ ਮਾਰਿਆ ਉਹਨੇ? ਕਿਸ ਤਰ੍ਹਾਂ ਮਾਰਿਆ?
ਉਹ ਕਾਰਨ ਤਾਂ ਇਹ ਹੈ ਜੀ, ਸੱਤ ਸੱਤ ਤਾਂ ਉਹ ਜਦੋਂ ਦੀ ਆਈ ਤੇ ਉਦੋਂ ਦੀ ਪੈਸੇ ਮੰਗ ਰਹੀ ਤੀ ਉਹ।
ਅੱਛਾ।
ਪੈਸੇ ਅਸੀਂ ਦੇ ਨਹੀਂ ਸਕੇ।
ਹੂੰ।
ਹੁਣ ਉਹ ਹੋਇਆ ਤੇ ਉਹ ਅਸੀਂ ਕਰ ਰਹੇ ਤੇ ਹੇਠ ਤਾਂ ਵੀ ਦੇ ਦਾਂਗੇ ਚੱਲ ਦੋ ਲੱਖ ਦਾ।
ਹੂੰ।
ਅੱਜ ਹੁਣ ਚੰਦੇ ਚੜਤਾ ਆ ਤਾਂ ਉਦੋਂ ਦੀ ਕੁਕਰੀ ਤੇ ਵੀ ਮੈਂ ਤਾਂ ਮਾਰੂੰਗੀ ਇਹਨੂੰ।
ਹੂੰ। ਨਹੀਂ, ਰਾਤ ਕੀ ਰਾਤ ਰਾਤ ਕੀ ਹੋਇਆ?
ਰਾਤ ਤਾਂ ਜੀ ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਇਹਨੇ ਚੋਰੀ ਚੋਰੀ ਉਹ ਐਂਬੂਲੈਂਸ ਬੁਲਾ ਲਈ।
ਅੱਛਾ।
ਜਦੋਂ ਉੱਥੇ ਧਰਨ ਲੱਗੇ ਨਾ,
ਹੂੰ।
ਉਦੋਂ ਪਤਾ ਲੱਗਿਆ, ਮੈਂ ਐਂਬੂਲੈਂਸ ਵਾਲਿਆਂ ਤੋਂ ਰੋਕ ਲਿਆ ਫਿਰ।
ਨਹੀਂ, ਕਿਸ ਤਰ੍ਹਾਂ ਲੱਗਿਆ ਮਾਰਿਆ, ਕਿਸ ਤਰ੍ਹਾਂ ਮਰਿਆ ਹੈ? ਉਹ ਕੋਈ ਕੋਈ ਨਿਸ਼ਾਨ ਨੁਸ਼ਾਨ ਹੈ ਸੱਟ ਫੱਟ ਦੇ?
ਨਾ ਜੀ, ਸਾਨੂੰ ਤਾਂ ਇਹ ਨਿਸ਼ਾਨ ਲੱਗਦਾ ਵੀ ਕੱਪੜਾ ਧਰ ਕੇ ਗਲਾ ਦੱਬਿਆ, ਕੱਪੜਾ ਧਰ ਕੇ ਗਲਾ ਦੱਬਿਆ ਉਹਦਾ।
ਹੈ ਹੈ ਉੱਥੇ ਕੋਈ ਚੱਪਲ ਵਗੈਰਾ ਮਿਲੀ ਸੀ ਉੱਥੇ ਤੁਹਾਨੂੰ?
ਕਿਹਦੀ?
ਉਹਦੇ ਜਿ- ਤੁਸੀਂ ਜਿਵੇਂ ਕਹਿੰਦੇ ਹੋ ਕਿ ਚੱਪਲ, ਕਪੜਾ?
ਕੱਪੜਾ ਧਰ ਕੇ ਗਲਾ।
ਹਾਂ ਜੀ ਹਾਂ,
ਅੱਛਾ, ਕਪੜਾ ਥਾ ਉੱਥੇ ਕੋਈ?
ਕੱਪੜੇ ਸਾਰੇ ਤੇ ਜੀ ਉੱਥੇ ਕੱਪੜੇ ਤੇ।
ਤੁਸੀਂ ਕਿ ਉਸ ਘਰ 'ਚ ਰਹਿੰਦੇ ਹੋ ਜਿੱਥੇ ਇਹ ਤੁਹਾਡੀ ਰਾਣੀ, ਮੁੰਡਾ, ਪੋਤਾ ਰਹਿੰਦਾ ਜਿਹੜਾ, ਇਹ ਅੱਡ ਅੱਡ ਰਹਿੰਦੇ, ਅਲੱਗ ਅਲੱਗ ਰਹਿੰਦੇ ਆ?
ਹਾਂਜੀ, ਲੱਗ ਲੱਗ ਜੀ।
ਅੱਡ ਰਹਿੰਦੇ ਹੋ?
ਹਾਂ ਜੀ, ਅਸੀਂ ਅੱਡ ਰਹਿੰਦੇ ਹਾਂ ਛੋਟੇ ਬੇਟੇ ਨਾਲ।
ਕੈ ਬੱਚੇ ਆ ਤੇਰੇ?
ਚਾਰ ਜੀ।
ਇਹ ਕੈ ਨੰਬਰ ਦਾ ਸੀ ਆਤਮਾ?
ਦੂਜੇ ਦਾ ਜੀ, ਦੂਜੇ ਦਾ।
ਹੈ ਤੁਹਾਨੂੰ ਸਕੇ ਵੀ ਨੇ ਮਾਰਿਆ ਹੈ? ਇਹ ਸਕੇ ਤੁਹਾਡਾ?
ਹਾਂ ਹਾਂ ਜੀ, ਹਾਂ ਜੀ ਹਾਂ।
ਹੂੰ।
ਦੱਸ ਦਈਏ ਕਿ ਮ੍ਰਿਤਕ ਦੀ ਪਤਨੀ ਸਮਾਣਾ ਦੇ ਵਿੱਚ ਈ ਰਿਕਸ਼ਾ ਚਲਾਉਂਦੀ ਸੀ। ਘਟਨਾ ਤੋਂ ਬਾਅਦ ਪੁਲਿਸ ਨੇ ਮੌਕੇ ਦੇ ਉੱਤੇ ਪਹੁੰਚ ਕੇ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂ, ਸਾਡੇ ਕੋਲ ਇਤਲਾਹ ਆਈ ਹੈ ਜੀ ਹਸਪੀਟਲ ਤੋਂ ਵੀ ਆਤਮਾ ਸਿੰਘ ਦੀ ਡੈੱਡ ਬੜਾ ਡੈੱਡ ਆਈ ਹੈ। ਉਸ ਸੰਬੰਧੀ ਅਸੀਂ ਉਸਦੇ ਪਿਤਾ ਜੀ ਨੂੰ ਕੋਈ ਬਿਆਨ ਤਹਿਰੀਰ ਕਰਾਇਆ ਹੈ ਵੀ ਜਿਹੜੀ ਮੇਰੇ ਲੜਕੇ ਦੀ ਮੌਤ ਹੈ, ਮੇਰੀ ਨੂੰਹ ਨੇ ਕੀਤੀ ਹੈ ਜੀ ਗਲਾ ਘੁੱਟ ਕੇ। ਤਾਂ
ਆਪਾਂ ਕਿਸ ਤਰ੍ਹਾਂ ਕੇ ਤਹਿਤ ਮੁਕੱਦਮਾ ਦਰਜ ਕਰ ਰਹੇ हैं इसमें?
ਹਾਂ, ਉਹ ਅਸੀਂ ਉਹਨੇ ਬਿਆਨ ਲਿਖ ਕੇ ਜੀ ਜੋ ਬਣਦਾ ਹੈ ਇੱਕ ਸੌ ਤਿੰਨ ਬੀ ਐਨ ਐਸ ਬੜਾ ਤਿੰਨ ਸੌ ਦੋ, ਉਸ ਤਹਿਤ ਅਸੀਂ ਕਾਰਵਾਈ ਅਮਲ 'ਚ ਕਰ ਲਿਆ ਰਹੇ ਹਾਂ। ਬਾਕੀ ਪੋਸਟਮਾਰਟਮ ਕੋ ਜੋ ਹੋਰ ਵੀ ਕੋਈ ਸ- ਸਾਹਮਣੇ ਆਈ ਗੱਲ, ਉਹ ਨਾ ਤਫਤੀਸ਼ ਲਿਆਂਦੀ ਜਾਊਗੀ ਜੀ।
ਦੱਸ ਦਈਏ ਕਿ ਮ੍ਰਿਤਕ ਦੇ ਪਿਤਾ ਹੰਸਰਾਜ ਦੇ ਬਿਆਨ ਦਰਜ ਕਰ ਲਏ ਗਏ ਨੇ। ਮ੍ਰਿਤਕ ਦੀ ਪਤਨੀ ਦੇ ਖਿਲਾਫ ਬੀ ਐਨ ਐਸ ਦੀ ਧਾਰਾ ਇੱਕ ਸੌ ਤਿੰਨ ਦੇ ਤਹਿਤ ਕਤਲ ਦਾ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਫਿਲਹਾਲ ਪੁਲਿਸ ਹਰ ਪੱਖ ਤੋਂ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਪਰਿਵਾਰ ਨੂੰ ਕੀ ਇਨਸਾਫ ਮਿਲਦਾ ਹੈ।